ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ। ਏਕ ਸ਼ਬਦ ਨਿਰਵਾਣ ਬਸਤ ਹੈ, ਬਹੁਰ ਜਨਮ ਨਾ ਆਵਾ। ਮੇਰੀ ਮਾਈ ਨਾਹੀ, ਹਮ ਨਾਹੀ ਚਿੰਤ ਪਰਾਈ। ਜਲ ਥਲ ਮਹੀਅਲ ਪਰ ਪੁਰ ਲੀਨਾ ਸਤ ਸਤ ਜੋਤ।
ਪੰਜਾਬ ਸਿਰਫ ਇੱਕ ਇਲਾਕਾ ਨਹੀਂ ਹੈ, ਸਗੋਂ ਇੱਕ ਜਜ਼ਬਾ ਹੈ, ਇੱਕ ਅਜਿਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਿਸ ਨੂੰ ਕੋਈ ਵੀ ਮੁਸੀਬਤ ਝੁਕਾ ਨਹੀਂ ਸਕਦੀ। ਮੁਸੀਬਤ ਨੂੰ ਗਲ ਲਾਉਣਾ ਅਤੇ ਉਹਨਾਂ ਦਾ ਸਾਹਮਣਾ ਹੱਸ ਕੇ ਕਰਨਾ ਪੰਜਾਬੀਆਂ ਦੇ ਖੂਨ ਵਿੱਚ ਹੈ। ਜਿੰਨੀ ਭਾਰੀ ਪੰਜਾਬ ਤੇ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਦੀ ਜਵਾਨੀ ਉਦੋਂ ਜ਼ਿਆਦਾ ਤਕੜੇ ਹੋ ਕੇ ਉੱਠਦੀ ਹੈ। ਪੰਜਾਬ ਵਿੱਚ ਦੋ ਤਰੀਕੇ ਦਾ ਹੜ੍ਹ ਆਇਆ ਹੋਇਆ ਹੈ, ਇੱਕ ਪਾਣੀ ਦਾ ਤੇ ਇੱਕ ਸੇਵਾ ਕਰ ਰਹੀ ਜਵਾਨੀ ਦਾ। ਕਿਰਦਾਰ ਦੀ ਪਛਾਣ ਕਹਿੰਦੇ ਭੀੜ ਪੈਣ ਤੇ ਹੀ ਹੁੰਦੀ ਹੈ ਤੇ ਹੁਣ ਹੜ੍ਹਾਂ ਦੀ ਮਾਰ ਵੇਲੇ ਪੰਜਾਬ ਦਾ ਅਸਲ ਚਿਹਰਾ ਦੁਨੀਆ ਨੇ ਵੇਖ ਲਿਆ। ਇਹ ਕਹਾਣੀ ਹੈ ਪੰਜਾਬ ਦੀ ਧਰਤੀ ਦੀ, ਲਹਿੰਦਾ ਤੇ ਚੜ੍ਹਦਾ। ਅੱਜ ਦੋਹੇ ਪੰਜਾਬਾਂ ਦੀ ਇਹ ਧਰਤੀ ਪਾਣੀ ਦੇ ਰੋਹ ਦਾ ਸਾਹਮਣਾ ਕਰ ਰਹੀ ਹੈ। ਇਹ ਕਹਾਣੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਹੜ੍ਹਾਂ ਦੀ ਤਬਾਹੀ ਨੂੰ ਆਪਣੀ ਹਿੰਮਤ ਅਤੇ ਏਕਤਾ ਨਾਲ ਝੱਲਿਆ। ਪੰਜਾਬ ਵਿੱਚ 1 ਜੁਲਾਈ ਤੋਂ 30 ਜੁਲਾਈ ਤੱਕ 560 ਮਿਲੀਮੀਟਰ ਵਰਖਾ ਦਰਜ ਕੀਤੀ ਗਈ, ਜੋ ਸਧਾਰਨ 288 ਮਿਲੀਮੀਟਰ ਤੋਂ 94% ਵੱਧ ਸੀ। ਪਠਾਨਕੋਟ ਜ਼ਿਲ੍ਹੇ ਵਿੱਚ ਹੀ 24 ਘੰਟੇ ਵਿੱਚ 420 ਮਿਲੀਮੀਟਰ ਵਰਖਾ ਦਰਜ ਕੀਤੀ ਗਈ, ਜੋ ਪਿਛਲੇ 50 ਸਾਲਾਂ ਵਿੱਚ ਸਭ ਤੋਂ ਵੱਧ ਸੀ। ਸਤਲੁਜ ਦਰਿਆ ਰੂਪਨਗਰ ਵਿਖੇ 214 ਮੀਟਰ ਦੇ ਰਿਕਾਰਡ ਪੱਧਰ ਤੇ ਪਹੁੰਚ ਗਿਆ, ਜਦਕਿ ਸੁਰੱਖਿਅਤ ਸੀਮਾ 2009 ਮੀਟਰ ਹੈ। ਲਗਾਤਾਰ ਪੈ ਰਹੇ ਮੀਂਹ ਨੇ ਦਰਿਆਵਾਂ ਅਤੇ ਨਾਲਿਆਂ ਨੂੰ ਉਛਾਲ ਦਿੱਤਾ। ਭਾਰਤ ਅਤੇ ਪਾਕਿਸਤਾਨ ਵਿੱਚ ਡੈਮਾਂ ਦੀ ਕਪੈਸਿਟੀ ਪੂਰੀ ਹੋਣ ਕਾਰਨ ਵੱਡੀ ਮਾਤਰਾ ਵਿੱਚ ਪਾਣੀ ਛੱਡਣਾ ਪਿਆ। ਉਦਾਹਰਨ ਵਜੋਂ ਰਣਜੀਤ ਸਾਗਰ ਡੈਮ ਤੋਂ 2,10,000 ਕਿਊਸਕ ਪਾਣੀ ਛੱਡੇ ਜਾਣ ਕਾਰਨ ਹੜ੍ਹਾਂ ਦੀ ਸਥਿਤੀ ਨੂੰ ਹੋਰ ਗੰਭੀਰ ਕਰ ਦਿੱਤਾ। ਪਰ ਨਾਲ ਹੀ ਸਵਾਲ ਇਹ ਹੈ ਕਿ ਇਹ ਪਹਿਲਾਂ ਅਧਿਕਾਰੀਆਂ ਨੂੰ ਨਹੀਂ ਦਿਸਿਆ? ਕੀ ਇਹਨਾਂ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ ਇੰਨੇ ਭਿਆਨਕ ਹੋਣ ਤੋਂ? ਇਹ ਸਵਾਲ ਹੈ ਜਿਸ ਦਾ ਜਵਾਬ ਮੈਨੂੰ ਨਹੀਂ ਲੱਗਦਾ ਵੀ ਮਿਲ ਸਕਦਾ।
ਪੰਜਾਬ ਦੇ 23 ਜ਼ਿਲ੍ਹਿਆਂ ਵਿੱਚੋਂ 18 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਇਹਨਾਂ ਹੜ੍ਹਾਂ ਨਾਲ ਤੇ ਕੁੱਲ 1200 ਤੋਂ ਵੱਧ ਪਿੰਡ ਪੂਰੀ ਤਰ੍ਹਾਂ ਜਾਂ ਬੁਰੀ ਤਰ੍ਹਾਂ ਡੁੱਬ ਚੁੱਕੇ ਨੇ। ਤਰਨਤਾਰਨ, ਰੂਪਨਗਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਜ਼ਿਲ੍ਹਿਆਂ ਨੂੰ ਸਭ ਤੋਂ ਵੱਧ ਮਾਰ ਝੱਲਣੀ ਪਈ ਹੈ ਇਹਨਾਂ ਹੜ੍ਹਾਂ ਦੀ। ਕਿਸਾਨਾਂ ਦੀਆਂ ਫਸਲਾਂ ਜਿਵੇਂ ਝੋਨਾ, ਗੋਭੀ, ਹੋਰ ਸਬਜ਼ੀਆਂ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੀਆਂ ਨੇ। ਜੇ ਫਸਲ ਨੁਕਸਾਨ ਦੀ ਗੱਲ ਕਰੀਏ ਤਾਂ 4.5 ਲੱਖ ਹੈਕਟੇਅਰ ਖੇਤੀਯੋਗ ਭੂਮੀ ਦਾ ਨੁਕਸਾਨ ਹੋਇਆ, ਜਿਸ ਵਿੱਚ ਝੋਨਾ 3.2 ਲੱਖ ਹੈਕਟੇਅਰ ਤੇ ਕਪਾਹ 50,000 ਹੈਕਟੇਅਰ ਦਾ ਨੁਕਸਾਨ ਦੱਸਿਆ ਜਾ ਰਿਹਾ ਤੇ ਲਗਭਗ 1200 ਕਰੋੜ ਰੁਪਏ ਦਾ ਮਾਲੀ ਨੁਕਸਾਨ ਹੋਇਆ। ਸਰਕਾਰੀ ਅੰਕੜਿਆਂ ਅਨੁਸਾਰ 29 ਮੌਤਾਂ ਦੀ ਪੁਸ਼ਟੀ ਹੋਈ ਹੈ ਤੇ 60 ਤੋਂ 70 ਹਜ਼ਾਰ ਲੋਕ ਅਸਥਾਈ ਰਿਹਾਇਸ਼ ਕੇਂਦਰਾਂ ਜਾਂ ਆਪਣਾ ਘਰ-ਬਾਰ ਛੱਡ ਕੇ ਉੱਚੇ ਥਾਵਾਂ ਤੇ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਰਹਿਣ ਲਈ ਮਜਬੂਰਨ ਚਲੇ ਗਏ ਹਨ ਤੇ 467 ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਪਰ ਖਤਰੇ ਤੋਂ ਬਾਹਰ ਨੇ। ਸਰਕਾਰ ਜਿੱਥੇ ਰਾਹਤ ਕੰਮ ਦੇਖ ਰਹੀ ਹੈ, ਉੱਥੇ ਪੰਜਾਬ ਦੇ ਲੋਕ ਵੀ ਇਕੱਠੇ ਹੋਏ ਨੇ। ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। NDRF ਅਤੇ SDRF ਦੀਆਂ ਟੀਮਾਂ ਪ੍ਰਭਾਵਿਤ ਇਲਾਕਿਆਂ ਵਿੱਚ ਤੈਨਾਤ ਕੀਤੀਆਂ ਗਈਆਂ ਨੇ ਤੇ ਪੰਜਾਬ ਦੇ ਲੋਕੀ ਆਪ ਮੂਹਰੇ ਹੋ ਕੇ ਟਰੈਕਟਰ ਟਰਾਲੀਆਂ ਨਾਲ ਹੜ੍ਹਾਂ ਵਿੱਚ ਫਸੇ ਪਰਿਵਾਰਾਂ ਨੂੰ ਸੁਰੱਖਿਅਤ ਸਥਾਨਾਂ ਤੇ ਪਹੁੰਚਾ ਰਹੇ ਨੇ। 890 ਟਨ ਭੋਜਨ, 12 ਲੱਖ ਲੀਟਰ ਪੀਣ ਵਾਲਾ ਪਾਣੀ ਵੰਡਿਆ ਗਿਆ। ਲੋਕਾਂ ਵੱਲੋਂ ਲੰਗਰ ਲਗਾਏ ਗਏ ਨੇ, ਜਿੱਥੇ ਹੜ੍ਹ ਪੀੜਤਾਂ ਨੂੰ ਭੋਜਨ, ਪਾਣੀ ਅਤੇ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਇਸ ਸੰਕਟ ਨੇ ਪੰਜਾਬੀਆਂ ਵਿੱਚ ਏਕਤਾ ਦੀ ਭਾਵਨਾ ਜਗਾਈ ਹੈ। ਲੋਕਾਂ ਨੇ ਆਪਸ ਵਿੱਚ ਮਿਲ ਕੇ ਬੰਨ੍ਹ ਬਣਾਏ, ਇੱਕ ਦੂਜੇ ਦੀ ਮਦਦ ਕੀਤੀ ਅਤੇ ਪ੍ਰਭਾਵਿਤ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਸੋਸ਼ਲ ਮੀਡੀਆ ਰਾਹੀਂ ਲੋਕਾਂ ਨੇ ਰਾਹਤ ਸਮੱਗਰੀ ਇਕੱਠੀ ਕਰਨ ਲਈ ਕਈ ਮੁਹਿੰਮਾਂ ਚਲਾਈਆਂ ਤੇ ਇਹ ਦ੍ਰਿਸ਼ ਪੰਜਾਬੀਆਂ ਦੀ ਦ੍ਰਿੜਤਾ ਅਤੇ ਇਨਸਾਨੀਅਤ ਦੀ ਮਿਸਾਲ ਬਣ ਗਈ। ਸੱਚ ਪੁੱਛੋ ਤਾਂ ਇਹ ਤਬਾਹੀ ਕੁਦਰਤੀ ਨਹੀਂ ਸੀ। ਪਿਛਲੇ 50 ਸਾਲਾਂ ਵਿੱਚ ਦਰਿਆਵਾਂ ਦੀ ਡੂੰਘਾਈ 40% ਘੱਟ ਹੋਈ ਹੈ ਅਤੇ ਸਾਡੇ ਸ਼ਹਿਰੀ ਨਾਲੀ ਸਿਸਟਮ ਸਿਰਫ 40 ਤੋਂ 50% ਕਾਮਯਾਬ ਹਨ। ਜਦੋਂ 420 ਮਿਲੀਮੀਟਰ ਮੀਂਹ 24 ਘੰਟੇ ਵਿੱਚ ਪਿਆ ਤਾਂ ਸਿਸਟਮ ਦਾ ਫੇਲ ਹੋਣਾ ਤੈਅ ਸੀ। ਹੜ੍ਹਾਂ ਦੇ ਕਾਰਨਾਂ ਦੇ ਵਿੱਚ ਕੁਦਰਤੀ ਕਾਰਨਾਂ ਦੇ ਨਾਲ-ਨਾਲ ਮਨੁੱਖੀ ਗਲਤੀਆਂ ਵੀ ਸ਼ਾਮਲ ਹਨ। ਦਰਿਆਵਾਂ ਦੇ ਰਾਹਾਂ ਵਿੱਚ ਗੈਰ ਕਾਨੂੰਨੀ ਉਸਾਰੀਆਂ, ਡੈਮਾਂ ਦਾ ਗਲਤ ਪ੍ਰਬੰਧਨ ਅਤੇ ਬਾਰਿਸ਼ ਦੇ ਪਾਣੀ ਦੀ ਨਿਕਾਸੀ ਦਾ ਘਟੀਆ ਪ੍ਰਬੰਧ ਨੇ ਇਸ ਸੰਕਟ ਨੂੰ ਹੋਰ ਗਹਿਰਾ ਕੀਤਾ। ਇਹਨਾਂ ਹੜ੍ਹਾਂ ਨੇ ਲੋਕਾਂ ਨੂੰ ਤਾਂ ਸਿਖਾਇਆ ਕਿ ਟਿਕਾਊ ਯੋਜਨਾਬੰਦੀ ਅਤੇ ਬਿਹਤਰ ਬੁਨਿਆਦੀ ਢਾਂਚੇ ਦੀ ਲੋੜ ਹੈ, ਪਰ ਸਰਕਾਰ ਨੂੰ ਪਤਾ ਨਹੀਂ ਕਦੋਂ ਪਤਾ ਲੱਗੂ। ਇਸ ਤਬਾਹੀ ਨੇ ਸਾਨੂੰ ਇੱਕ ਅਹਿਮ ਸਬਕ ਦਿੱਤਾ ਹੈ। ਮੌਸਮੀ ਪਰਿਵਰਤਨ ਸਿਰਫ ਇੱਕ ਵਿਗਿਆਨਿਕ ਸ਼ਬਦ ਨਹੀਂ, ਸਗੋਂ ਇੱਕ ਸੱਚਾਈ ਹੈ ਜੋ ਸਾਡੇ ਦਰਵਾਜ਼ੇ ਤੇ ਦਸਤਕ ਦੇ ਰਹੀ ਹੈ। ਹਿਮਾਲਿਆ ਖੇਤਰ ਵਿੱਚ 1.5 ਡਿਗਰੀ ਤਾਪਮਾਨ ਦੇ ਵਾਧੇ ਨੇ ਮਾਨਸੂਨੀ ਪੈਟਰਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਅੱਜ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸਲਾਮ ਆ ਉਹਨਾਂ ਯੋਧਿਆਂ ਨੂੰ ਜੋ ਬਿਨਾਂ ਕਿਸੇ ਸਰਕਾਰੀ ਮਦਦ ਦੇ ਦਿਨ ਰਾਤ ਇੱਕ ਕਰ ਰਹੇ ਨੇ। ਲੋਕਾਂ ਦੀ ਹਿੰਮਤ ਅਤੇ ਏਕਤਾ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਉਹ ਇਸ ਸੰਕਟ ਤੋਂ ਵੀ ਬਾਹਰ ਨਿਕਲਣਗੇ। ਚਾਹੇ ਘਰ-ਬਾਰ ਡੁੱਬ ਗਏ, ਚਾਹੇ ਮਾਲ ਡੰਗਰ ਰੁੜ੍ਹ ਕੇ ਲਹਿੰਦੇ ਪੰਜਾਬ ਚਲੇ ਗਏ, ਪਰ ਬਿਨਾਂ ਮੱਥੇ ਵੱਟ ਪਾ ਕੇ ਇਹਨਾਂ ਰੱਬ ਦੇ ਭਾਣੇ ਨੂੰ ਮੰਨ ਰਹੇ ਨੇ। ਜਿਹੜਾ ਹਾਸਾ ਤੁਸੀਂ ਇਸ ਬੱਚੇ ਦੇ ਚਿਹਰੇ ਤੇ ਦੇਖ ਰਹੇ ਹੋ ਨਾ, ਇਹ ਉਹ ਪੰਜਾਬ ਦਾ ਭਵਿੱਖ ਹੈ ਜਿਹਨੂੰ ਪਤਾ ਹੈ ਪੰਜਾਬ ਹਰ ਵਾਰ ਦੀ ਤਰ੍ਹਾਂ ਫਿਰ ਉੱਠੂਗਾ। ਜਿਸ ਚੀਜ਼ ਨੇ ਮੈਨੂੰ ਸਭ ਤੋਂ ਵੱਧ ਪ੍ਰੇਰਿਤ ਕੀਤਾ ਹੈ, ਉਹ ਲੋਕਾਂ ਦੀ ਲਾਚਾਰੀ ਨਹੀਂ, ਸਗੋਂ ਉਹਨਾਂ ਦਾ ਹੌਸਲਾ ਸੀ। ਕੀ ਹਰਿਆਣੇ ਵਾਲੇ ਕੀ ਰਾਜਸਥਾਨ ਵਾਲੇ, ਜਿਹਦਾ ਵੀ ਜਿੰਨਾ ਵਾਹ ਪਿਆ ਜ਼ਰੂਰੀ ਸਮਾਨ ਲੈ ਕੇ ਪੰਜਾਬ ਪਹੁੰਚਿਆ। ਇਹ ਕਹਾਣੀ ਸਿਰਫ ਤਬਾਹੀ ਦੀ ਨਹੀਂ, ਸਗੋਂ ਮਨੁੱਖੀ ਸਹਿਣਸ਼ੀਲਤਾ ਦੀ ਗਾਥਾ ਹੈ। ਇਹ ਉਹਨਾਂ ਜਵਾਨਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਾ ਮੋਹ ਨਹੀਂ ਕੀਤਾ, ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਨਾਲ ਵਗਦੇ ਪਾਣੀ ਨਾਲ ਮੱਥਾ ਲਾਇਆ। ਉਹਨਾਂ ਮਾਵਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਸ ਸਮੇਂ ਵੀ ਹੱਸਣਾ ਸਿਖਾਇਆ, ਅਤੇ ਉਹਨਾਂ ਕਿਸਾਨਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਆਪ ਦਾ ਸਭ ਕੁਝ ਰੁੜ ਪੁੜ ਜਾਣ ਤੇ ਵੀ ਹੌਸਲਾ ਨਹੀਂ ਹਾਰਿਆ। ਪੰਜਾਬ ਨੇ ਦਿਖਾਇਆ ਕਿ ਚਾਹੇ ਦਰਿਆ ਰਾਖਸ਼ ਬਣ ਜਾਵੇ, ਪਰ ਪੰਜਾਬੀਆਂ ਦਾ ਹੌਸਲਾ ਕਿਸੇ ਵੀ ਆਫਤ ਤੋਂ ਵੱਧ ਮਜ਼ਬੂਤ ਹੈ। ਇਹ ਕਹਾਣੀ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਦਿਵਾਏਗੀ ਕਿ ਕਿਵੇਂ ਉਹਨਾਂ ਦੇ ਬਾਬਿਆਂ ਨੇ ਤਬਾਹੀ ਦਾ ਸਾਹਮਣਾ ਕੀਤਾ ਸੀ। ਪੰਜਾਬ ਦੇ ਹੜ੍ਹਾਂ ਦੀ ਕਹਾਣੀ ਸਿਰਫ ਤਬਾਹੀ ਦੀ ਕਹਾਣੀ ਨਹੀਂ, ਸਗੋਂ ਇਨਸਾਨੀ ਸਹਿਣਸ਼ੀਲਤਾ, ਏਕਤਾ ਅਤੇ ਆਸ ਦੀ ਕਹਾਣੀ ਹੈ। ਇਹ ਯਾਦ ਦਿਵਾਉਂਦੀ ਹੈ ਕਿ ਕੁਦਰਤ ਦੇ ਕਹਿਰ ਅੱਗੇ ਵੀ ਇਨਸਾਨੀਅਤ ਜੇਤੂ ਰਹਿ ਸਕਦੀ ਹੈ। ਮਿਲਦੇ ਹਾਂ, ਰੱਬ ਰਾਖਾ।